ਭਾਗ ਛੇਵਾਂ, ਸਰਬਜੀਤ ਸੰਗਰੂਰਵੀ ਦੀ ਕਹਾਣੀ ਟਾਇਮ ਪਾਸ। ਕੋਈ ਨੱਚ ਰਿਹਾ ਹੈ ਤੇ ਕੋਈ ਨਚਾ ਰਿਹਾ ਹੈ। ਚਾਚਾ, ਤੂੰ ਕਿਹੜੇ ਕੰਮ ਵਿੱਚ ਟਾਇਮ ਪਾਸ ਕਰ ਰਿਹਾ ਹੈ? ਤੇਰਾ ਪਤਾ ਨਹੀਂ ਲੱਗਦਾ। ਇੰਨਾ ਕੰਮ ਪਿਆ, ਉਹ ਕੰਮ ਛੱਡ ਕੇ ਪਤਾ ਨਹੀਂ ਕੀ ਲਿਖੀ ਜਾਂਦਾ ਏਂ। ਗੁਰਪ੍ਰੀਤ ਸਰਜੀਤ ਨੂੰ ਕਹਿਣ ਲੱਗਾ। ਤਾਂ ਸਰਜੀਤ ਕਹਿਣ ਲੱਗਾ ਕਿ ਪਹਿਲੀ ਗੱਲ, ਮੈਂ ਕੰਮ ਖਤਮ ਕਰਾਂਗਾ ਤਾਂ ਹੀ ਛੁੱਟੀ ਕਰਕੇ ਜਾਵਾਂਗਾ। ਤੁਹਾਡੇ ਵਾਂਗ ਕੰਮ ਦੂਜੇ ਦਿਨ 'ਤੇ ਛੱਡ ਕੇ ਨਹੀਂ ਜਾਂਦਾ। ਮੈਂ ਤਨਖਾਹ 'ਤੇ ਨਹੀਂ, ਠੇਕੇ 'ਤੇ ਲੱਗਾ ਹਾਂ। ਮੈਂ ਤੁਹਾਡੇ ਵਾਲਾ ਕੰਮ ਨਹੀਂ ਕਰ ਸਕਦਾ, ਤੁਸੀਂ ਮੇਰੇ ਵਾਲਾ ਕੰਮ ਨਹੀਂ ਕਰ ਸਕਦੇ। ਅੰਦਰ ਬਾਹਰ ਦੇ ਸਾਰੇ ਕੰਮ ਮੈਂ ਹੀ ਕਰਦਾ ਹਾਂ। ਰਹੀ ਗੱਲ ਕਾਗਜ਼ ਕਾਲੇ ਕਰਨ ਦੀ, ਤਾਂ ਪੁੱਤਰਾ, ਮੈਂ ਇਹ ਕਾਗਜ਼ ਕਾਲੇ ਆਪਣੇ ਲਈ ਨਹੀਂ ਕਰਦਾ। ਇਹ ਤਾਂ ਤੁਹਾਡੇ ਲਈ ਜਾਂ ਤੁਹਾਡੇ ਕਈ ਦੋਸਤ ਨੇ, ਦੋਸਤ ਮਿੱਤਰਾਂ ਲਈ, ਉਹਨਾਂ ਲਈ ਕੁਝ ਨਾ ਕੁਝ ਲਿਖਦਾ ਰਹਿੰਦਾ ਹਾਂ। ਜੋ ਗੱਲਾਂ ਤੁਸੀਂ ਮੈਨੂੰ ਪੁੱਛ ਨਹੀਂ ਸਕਦੇ, ਜਿਨ੍ਹਾਂ ਗੱਲਾਂ ਦਾ ਜਵਾਬ ਮੈਂ ਤੁਹਾਨੂੰ ਚਾਹ ਕੇ ਵੀ ਨਹੀਂ ਦੇ ਸਕਦਾ, ਉਹਨਾਂ ਨੂੰ ਆਪਣੇ ਤਰੀਕੇ ਨਾਲ ਸੋਚ ਵਿਚਾਰ ਕੇ ਲਿਖ ਦਿੰਦਾ ਹਾਂ। ਕਦੇ ਗੀਤ, ਕਹਾਣੀ ਅਤੇ ਕਦੇ ਕੁਝ ਨਾ ਕੁਝ ਲਿਖ ਦਿੰਦਾ ਹਾਂ। ਮੈਂ ਆਪਣਾ ਟਾਇਮ ਪਾਸ ਕਰਨ ਲਈ ਨਹੀਂ ਲਿਖਦਾ, ਸਗੋਂ ਉਹਨਾਂ ਲਈ ਸੋਚਦਾ ਲਿਖਦਾ ਹਾਂ ਜਿਹੜੇ ਕਿਸੇ ਨਾ ਕਿਸੇ ਉਲਝਣ ਵਿੱਚ ਫਸੇ ਰਹਿੰਦੇ ਹਨ। ਮੈਂ ਆਪਣੇ ਆਪ ਨੂੰ।